ਦੋ ਜਥੇਦਾਰ ਦੁਬਾਰਾ ਇਕੱਠੇ ਹੋਏ ਨੇ, ਇੱਕ ਮੀਟਿੰਗ ਕੀਤੀ ਗਈ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਵੱਲੋਂ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gargaj ਔਰ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਗਿਆਨੀ ਟੇਕ ਸਿੰਘ ਧਨੌਲਾ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਮੁਲਾਕਾਤ ਕੀਤੀ ਗਈ ਹੈ। ਉਸ ਤੋਂ ਬਾਅਦ ਜਾਣਕਾਰੀ ਮੁਤਾਬਕ ਇੱਕ ਮੀਟਿੰਗ ਵੀ ਹੋਈ ਹੈ ਔਰ ਉਸ ਮੀਟਿੰਗ ਦੇ ਵਿੱਚ ਕੁਝ ਵਿਚਾਰ ਚਰਚਾਵਾਂ ਹੋਈਆਂ ਨੇ। ਦੱਸ ਦਈਏ ਕਿ ਗਿਆਨੀ ਟੇਕ ਸਿੰਘ ਧਨੌਲਾ ਔਰ giani kuldeep singh gargaj, ਇਹਨਾਂ ਦੋਹਾਂ ਦਾ ਭਰਪੂਰ ਵਿਰੋਧ ਹੁੰਦਾ ਆ ਰਿਹਾ ਹੁਣ ਤੱਕ ਔਰ ਉਹ ਵਿਰੋਧ ਜਿਹੜਾ ਉਹ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ। ਪਰ ਇਸ ਦੇ ਬਾਵਜੂਦ ਇਹ ਦੋਵੇਂ ਜਿਹੜੇ ਨੇ ਇਹ ਪਾਵਨ ਤਖਤ ਸਾਹਿਬਾਨਾਂ ਦੇ ਜਥੇਦਾਰ ਨੇ ਔਰ ਇਹਨਾਂ ਨੂੰ ਜਥੇਦਾਰ ਨਿਯੁਕਤ ਕੀਤਾ ਗਿਆ। ਇਸ ਦੇ ਚੱਲਦੇ ਉਹ ਆਪਣੀਆਂ ਡਿਊਟੀਆਂ ਜਿਹੜੀਆਂ ਨੇ ਉਹ ਜ਼ਰੂਰ ਨਿਭਾ ਰਹੇ ਨੇ। ਪਰ ਅੱਜ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਮੁਲਾਕਾਤ ਕੀਤੀ ਗਈ ਹੈ ਦੋਵਾਂ ਦੇ ਵੱਲੋਂ ਔਰ ਇੱਕ ਮੀਟਿੰਗ ਵੀ ਜਾਣਕਾਰੀ ਮੁਤਾਬਕ ਕੀਤੀ ਗਈ ਹੈ। ਹੁਣ ਇਸ ਮੀਟਿੰਗ ਦਾ ਕੀ ਮਜਮੂਨ ਹੈ, ਹੋ ਸਕਦਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਵੇ, ਪਰ ਮੁਲਾਕਾਤ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ ਹੈ ਜਥੇਦਾਰਾਂ ਦੇ ਵੱਲੋਂ, ਕੀ ਕੁਝ ਬੋਲਿਆ ਗਿਆ, ਆਓ ਸੁਣਦੇ ਹਾਂ।
ਕੋਈ ਮੀਟਿੰਗ ਨਹੀਂ ਚੱਲੀ, ਵੈਸੇ ਬੈਠੇ ਆਪਾਂ ਬਹਿ ਸਕਦੇ ਹਾਂ।
ਨਹੀਂ, ਤੁਸੀਂ ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਸੀ, ਉਹ ਲਿਮਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ ਆਖਰੀ ਦਿਨ ਹੈ।
ਨਹੀਂ ਨਹੀਂ, ਕੁਛ ਉਹਨੇ ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਹਾਂਜੀ, 2 ਦਿਨ ਰਹਿ ਗਏ ਜੀ, ਕੋਈ ਮੋਹਲਤ ਮੰਗੀ ਹੈ?
ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ ਹਾਂ, ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
ਹਾਂਜੀ, 12 ਤਰੀਕ ਨੂੰ ਚੀਫ ਖਾਲਸਾ ਦੀਵਾਨ ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ। ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ।
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ ਆਪਾਂ ਕੁਛ ਨਹੀਂ ਕਹਿ ਸਕਦੇ, ਅਜੇ ਟਾਈਮ ਪਿਆ।
ਸਿੰਘ ਸਾਹਿਬ, ਪ੍ਰਬੰਧ ਕਮੇਟੀ ਮੀਟਿੰਗ ਹੋਈ ਹੈ ਕਿ
ਸਿੰਘ ਸਾਹਿਬ, ਪਟਨਾ ਸਾਹਿਬ ਕਮੇਟੀ ਦਾ ਜਿਹੜਾ ਵਿਵਾਦ ਹੈ, ਉਹ ਨਹੀਂ ਠੱਲਣ ਤਿਆਰ ਹੈ ਜੀ। ਉਹ ਆਪਣੇ ਆਦੇਸ਼ ਸੁਣਾਈ ਜਾਂਦੇ ਨੇ ਤੇ
ਉਹ ਵੀ ਕਹਿੰਦੇ ਕਿ ਉੱਥੇ ਮੀਟਿੰਗ ਕਰਦੇ ਪਏ।
ਸਭ ਸਭ ਠੀਕ ਹੋ ਜਾਊਗਾ।